ਸੋ ਹਾਂਜੀ ਗਾਇਸ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਤੁਹਾਡਾ HS pet vlog ਤੇ ਸਵਾਗਤ ਹੈ। ਉਮੀਦ ਕਰਦਾ ਤੁਸੀਂ ਸਾਰੇ ਵਧੀਆ ਹੋਵੋਗੇ। ਸੋ ਕੱਲ੍ਹ ਸ਼ਾਮੀਂ ਮੌਸਮ ਖਰਾਬ ਹੋ ਗਿਆ ਸੀ ਤੇ ਹੁਣ ਵੀ ਬੱਦਲਵਾਈ ਜਿਹੀ ਮੌਸਮ ਥੋੜ੍ਹਾ ਜਿਹਾ ਹੈਗਾ। ਚਲੋ, ਇਹੋ ਜਿਹੇ ਮੌਸਮ 'ਚ ਵੈਸੇ ਤਾਂ ਵਧੀਆ ਰਹਿੰਦਾ ਵਾ। ਚੈੱਕ ਕਰ ਸਕਦੇ ਜੇ ਅੱਜ ਫੇਰ ਇਹੋ ਜਿਹੇ ਮੌਸਮ 'ਚ ਜਾਨਵਰ ਬਹੁਤ ਖੁਸ਼ ਰਹਿੰਦੇ ਆ। ਆਹ ਇਹਨਾਂ ਨੂੰ ਦਾਣਾ ਪਾਣੀ ਪਾ ਕੇ ਸੋ ਖੁੱਲ੍ਹੇ ਅਰਮਾਨ ਨਾਲ ਐਸ਼ ਪਈ। ਤੇ ਉਹ ਰਹੀਆਂ ਆਪਣੀਆਂ ਡਕਸ। ਸੋ ਇਹਨਾਂ ਪਤਾ ਨਹੀਂ ਕੁਛ ਖਾਧਾ ਹੈ ਕਿ ਨਹੀਂ, ਹੁਣ ਇਹ ਨਹੀਂ ਪਤਾ ਆਪਾਂ ਨੂੰ। ਖਾਧਾ, ਖਾਧਾ। ਇੱਧਰ ਦੇਖੋ ਗਾਇਸ, ਕਾਂ ਆ ਕੇ ਕਿੱਡਾ ਇਹਨੂੰ ਤੰਗ ਕਰਦਾ ਤੇ ਆਪਣਾ ਕੁੱਕੜ ਇਹਨੂੰ ਹੋ ਗਿਆ ਸਿੱਧਾ। ਤੇ ਬਤਖਾਂ ਲੈ ਰਹੀਆਂ ਨਜ਼ਾਰੇ। ਇਹ ਉਹ ਪੈ ਗਿਆ ਗਾਇਸ, ਬਤਖਾਂ ਹੀ ਪੈਂਦੀਆਂ ਅੱਗੋਂ। ਗਾਇਸ, ਇਹ ਬਣਾਉਣਗੇ ਰੇਲ ਇਹਦੀ। ਤੇ ਆਹ ਜੈਕੀ ਐਡਾ, ਜੈਕੀ, ਤੈਨੂੰ ਰੋਟੀ ਨਹੀਂ ਲੰਘਣੀ। ਇਹਦੀ ਰੋਟੀ ਪਾ ਕੇ ਆਇਆ, ਇਹਨੇ ਰੋਟੀ ਨਹੀਂ ਖਾਣੀ ਤੇ ਇਹਦੀ ਰੋਟੀ ਸ਼ਾਮ ਨੂੰ ਮੈਨੂੰ ਪਤਾ ਚੂਚੇ ਖਾਣਗੇ। ਹਾਂ, ਇਹਨਾਂ ਨੂੰ ਮੈਂ ਨਿੰਮ ਵਗੈਰਾ ਤੋੜਤੀ ਸੀ, ਕਾਫੀ ਖਾ ਗਏ ਨੇ ਇਹ। ਪੱਠਿਆਂ ਦਾ ਕਰਦੇ ਅਰੇਂਜਮੈਂਟ, ਉਹ ਪਾਵਾਂਗੇ ਇਹਨਾਂ ਨੂੰ। ਮੈਨੂੰ ਲੱਗਦਾ ਪਾਣੀ ਦੇ ਵਿੱਚ ਵੜੀਆਂ ਕਿ ਪਤਾ ਨਹੀਂ ਨੇ। ਤੇ ਗਾਇਸ, ਗਾਲੜ ਤੁਹਾਨੂੰ ਵਿਖਾਉਣਾ ਹੈ। ਉਹ ਸਾਰੀ ਜਿੰਨੀ ਬੋਰੀ ਸੀ ਨਾ, ਸਾਰੀ ਉਹਦੇ ਤੋਂ ਲਾਹ ਲਾਹ ਕੇ ਪਤਾ ਨਹੀਂ ਕਿੱਧਰ ਆਪਣੇ ਆਲ੍ਹਣਾ ਉਲ੍ਹਣਾ ਬਣਾਉਣ ਡਈ ਹੈ ਵੀ। ਖਾ ਲਓ, ਖਾ ਲਓ, ਖਾ ਲਓ। ਨਿੱਕੇ ਤੇ ਅੰਦਰ ਹੀ ਤਾੜੇ, ਕਿਉਂਕਿ ਮੌਸਮ ਦਾ ਨਹੀਂ ਕੋਈ ਪਤਾ। ਮੌਸਮ ਕਾਫੀ ਖਰਾਬ ਜਿਹਾ ਹੈ, ਪਤਾ ਨਹੀਂ ਲੱਗਦਾ ਅਚਾਨਕ ਹੀ। ਠੀਕ ਹੈ, ਇਸ ਗੱਲ ਆਪਾਂ ਆਹ ਵਾਲੇ ਚੂਚੇ ਲੈ ਕੇ ਆਏ, ਇੱਕ ਆਹ ਵਾ ਤੇ
ਆਹ ਚੈੱਕ ਕਰੋ ਬਾਬਿਓ, ਰੰਗ ਕਿੱਡਾ ਸੋਹਣਾ ਏ।
ਗਾਇਸ, ਰੰਗ ਥੋੜ੍ਹੇ ਜਿਹੇ ਇਹਨਾਂ ਦੇ ਹੈਗੇ ਆ ਸੋਹਣੇ, ਪਰ ਇਹ
ਗੋਗੜੀ ਨੇ ਜਿਹੜਾ ਬੱਚਾ ਕੱਢਿਆ।
ਤੇ ਤੁਹਾਨੂੰ ਇੱਕ, ਹਾਂ, ਉਹ ਵੀ ਵਿਖਾਈਂ ਮਾੜਾ ਜਿਹਾ ਨਾਲੇ। ਨਾ ਬਲਬ ਰੰਗ। ਹਾਂ, ਆਹ ਵੇਖਿਓ ਗਾਇਸ, ਆਹ ਕਬੂਤਰ ਆ ਕੇ ਬਹਿੰਦਾ ਏ ਡੇਲੀ। ਹਾਂ, ਇਹੋ ਹੀ ਆ। ਪਰਾਂ ਪਰ ਚੈੱਕ ਕਰ ਤੇ ਅੱਖ ਚੈੱਕ ਕਰ ਇਹਦੀ। ਇਹੋ ਤੈਨੂੰ ਕਹਿਣ ਦਿਆਂ ਵਾਂ ਕਿ ਇਹ ਇੱਕ ਆ ਕੇ ਬਹਿੰਦਾ।
ਜੀ ਗਾਇਸ, ਇਹ ਆਪਾਂ ਇਨਕੂਬੇਟਰ ਵੀ ਲਾਇਆ ਹੋਇਆ ਸੀ ਤੇ ਉਹਦਾ ਆਪਾਂ ਵਲੌਗ 'ਚ ਨਹੀਂ ਵਿਖਾ ਸਕੇ, ਮੈਨੂੰ ਜ਼ਿਆਦਾ ਅਸੀਂ ਵਿਖਾਇਆ ਹੀ ਨਹੀਂ ਸੀ। ਤੇ ਇਨਕੂਬੇਟਰ ਰਾਹੀਂ ਬੱਚਾ ਨਿਕਲਿਆ, ਪਰ ਬਹੁਤ ਜ਼ਿਆਦਾ ਛੋਟਾ ਨਿਕਲਿਆ। ਇੱਕੋ ਹੀ ਆਂਡੇ 'ਚ ਦੂਜਾ ਖਰਾਬ ਨਿਕਲਿਆ ਨਾ।
ਦੂਜੇ ਦੋ ਹੀ।
ਦੋ ਆਂਡੇ ਰੱਖੇ ਸੀ।
ਰੱਖੇ ਸੀ ਆਪਾਂ। ਦੋ ਖਰਾਬ, ਉਹਨਾਂ ਨੂੰ ਨਿਕਲਣ ਵਾਲੇ ਆ ਜੇ।
ਨਿਕਲਣ ਵਾਲੇ ਆ।
ਤੇ ਆਹ ਨਿਕਲਿਆ ਸਵੇਰੇ ਕੱਲ੍ਹ ਨਿਕਲਿਆ।
ਤੇ ਆਓ ਤੁਹਾਨੂੰ ਵਿਖਾਉਂਦੇ ਆ। ਕਰ ਸਕਦੇ ਜੀ। ਸੋ ਹੋਰ ਹੀ ਤਰ੍ਹਾਂ ਦਾ ਨਿਕਲਿਆ, ਗਿੱਲਾ ਗਿੱਲਾ ਜਿਹਾ ਅਜੇ ਵੀ।
ਇਹਦੇ ਪਾਣੀ ਚ ਅਸਲ ਚ ਨਾ ਨਹਾ ਲਿਆ।
ਪਾਣੀ ਚ ਵਾਲਿਆ। ਆਹ ਵਾਲੇ ਆਪਾਂ ਚੂਚੇ ਲੈ ਕੇ ਆਏ ਸੀ ਕੱਲ੍ਹ, ਦੋ, ਤਿੰਨ, ਤਿੰਨ ਲਏ ਸੀ ਅੰਕਲ ਹੋਣਾਂ ਤੋਂ। ਆਹ ਥੋੜ੍ਹੇ ਜਿਹੇ ਐਕਟਿਵ ਨਹੀਂ ਹੈਗੇ। ਆਹ ਵੀ ਕੀ ਹੈ, ਇੱਧਰ ਚੈੱਕ ਕਰ ਸਕਦੇ। ਤੇ ਹੋਰ ਮੈਨੂੰ ਜਾਪਦਾ ਆਹ ਵੀ ਨਾ ਅਸਲ 'ਚ ਨਾ ਇਹ ਥੋੜ੍ਹੇ ਮੈਨੂੰ ਜ਼ਿਆਦਾ ਅਸਲ 'ਚ ਪਤਾ ਕੀ ਹੈ, ਇਹ ਬਿਮਾਰ ਬਿਮਾਰ ਜਿਹੇ ਰਹਿ ਗਏ ਸੀ। ਸੋ ਆਪਾਂ ਇੱਕ ਸਿਰਫ ਥੋੜ੍ਹਾ ਜਿਹਾ ਲੈ ਲਏ, ਨਹੀਂ ਤਾਂ। ਸੋ ਆਹ ਦੇਖੋ ਗਾਇਸ, ਆਹ ਇਹਨਾਂ ਦੀ ਨਿਸ਼ਾਨੀ ਆ। ਇੱਧਰ ਦੇਖੋ, ਚੈੱਕ ਕਰ ਲਓ, ਕੋਈ ਪਰ ਨਹੀਂ ਲਾਉਣ ਦਿਆ। ਆਹ। ਸੋ ਜੈਕੀ ਹੁਣੀ ਹੁਣ ਕੁਛ ਨਹੀਂ ਕਹਿੰਦੇ। ਲੈ ਗਈ ਬਤਖ?
ਬਤਖ ਦੇ ਮੂੰਹ ਖੋਲਿਆ ਛੋਟੇ ਜਿਹੇ ਨੇ।
ਸੁੱਟ ਸੁੱਟ ਬਤਖਾਂ ਇਹਨਾਂ ਨੂੰ ਪਾ ਯਾਰ। ਸੋ ਅੱਜ ਗਾਇਸ ਮੌਸਮ ਠੰਡਾ ਸੀ ਤੇ ਆਪਾਂ ਬਣਾ ਲਏ ਪੂੜੇ। ਪੂੜੇ। ਮੈਂ ਕਿਹਾ ਚੱਲ ਪਹਿਲਾਂ ਜਾਨਵਰਾਂ ਨੂੰ ਪਾ ਇੱਕ ਪੂੜਾ ਜ਼ਰੂਰ, ਕਿਉਂਕਿ ਦਿਨ ਤੇ ਕੁਛ ਵੀ ਆਪਾਂ ਬਣਾਈਦਾ ਤੇ ਇਹਨਾਂ ਨੂੰ ਜ਼ਰੂਰ ਪਾ ਦਈਦਾ। ਪਕੌੜੇ ਬਣਾਏ ਤੇ ਪਕੌੜੇ ਵੀ ਪਾ ਦਈਦੇ ਆ। ਤੇ ਆਹ ਵਿੱਚ ਤਾਂ ਕਹਾਣੀ।
ਆ ਲੈ ਤੂੰ ਵੀ ਖਾ ਲੈ।
ਸ਼ਾਹ, ਇਹਨੇ ਸਵੇਰੇ ਆਂਡਾ ਭੰਨਿਆ। ਇਹਨੇ ਭੰਨਿਆ ਸਵੇਰੇ, ਮੈਨੂੰ ਜਿੱਥੋਂ ਤੱਕ ਸ਼ੱਕ ਆ।
ਸਹੀ ਗੱਲ ਆ।
ਹੈਗੀ ਆ, ਪਰ ਉਹ ਵਾਲ ਜਿਹੇ ਥੱਲੇ ਨੂੰ ਉਤਰੇ ਆ। ਦਾੜ੍ਹੀ, ਬੁੱਢਾ ਕਬੂਤਰ। ਬਤਖਾਂ ਖਾਂਦੀਆਂ ਕਿ ਨਹੀਂ?
ਬਤਖਾਂ ਨੇ ਖਾਣ ਲੱਗੀ ਸੀ, ਉਹ ਛੋਟਾ ਲੈ ਗਿਆ।
ਆਹ ਲੈ ਗਿਆ ਚੱਕ ਕੇ।
ਲੋਕੀ ਕਬੂਤਰ ਟੇਮ ਕਰਦੇ ਪਕਾਉਂਦੇ ਆ।
ਵਾਹ ਜੀ ਗਾਇਸ, ਕੱਲ੍ਹ ਫੇਰ ਮਿਲਾਂਗੇ ਨਵੇਂ ਵਲੌਗ ਨਾਲ। ਡੇਲੀ ਵਲੌਗ ਵੇਖਣ ਲਈ HS pet vlog ਨੂੰ ਸਬਸਕ੍ਰਾਈਬ, ਸ਼ੇਅਰ ਜ਼ਰੂਰ ਕਰ ਦਿਓ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।